ਡਿਊਟੀ ਸੀ, ਉਹਨਾਂ ਨੇ ਐਕਸੀਅਨ ਨੂੰ ਗ੍ਰਿਡ 'ਚ ਘੇਰ ਲਿਆ। ਗ੍ਰਿਡ 'ਚ ਘੇਰ ਕੇ 22 ਘੰਟੇ ਬਾਅਦ ਆਪਣੇ ਆਪ ਇਹਨਾਂ ਅਫਸਰਾਂ ਨੇ, ਭਾਵੇਂ ਠੇਕੇਦਾਰ ਦੇ ਬੰਦੇ ਲਿਆਉਣ, ਭਾਵੇਂ ਜਿਹਦੇ ਮਰਜ਼ੀ ਬੰਦੇ ਲਿਆਉਣ, ਇਹ ਐਕਸੀਅਨ ਦੀ ਡਿਊਟੀ ਬਣਦੀ ਹੈ, ਉਹ ਡਿਊਟੀ ਤੇ ਬੈਠੇ ਹੈ ਔਰ ਉਹਨਾਂ ਨੇ ਇਸ ਬਿਜਲੀ ਨੂੰ ਚਾਲੂ ਕਰਨਾ, ਕਿਉਂਕਿ ਬਿਜਲੀ ਜਿਹੜੀ ਸਪਲਾਈ ਹੈ, ਇਸ ਤੋਂ ਬਿਨਾਂ ਅੱਜ ਤੁਸੀਂ ਦੇਖ ਹੀ ਰਹੇ ਹੈ ਕਿ ਕੁਝ ਨਹੀਂ ਬਣ ਸਕਦਾ। ਜੇ ਤੁਹਾਡਾ ਮੋਬਾਈਲ ਵੀ ਬੰਦ ਹੋ ਗਿਆ ਬਿਜਲੀ ਤੋਂ ਬਿਨਾਂ, ਤਾਂ ਵੀ ਤੁਸੀਂ ਕਾਸੀ ਜੋਗੇ ਨਹੀਂ ਹੈ। ਸਾਥੀਓ, ਦੋ ਗਰੁੱਪ, ਇੱਕ ਮਜ਼ਦੂਰ ਕਿਸਾਨ ਸਭਾ, ਦੂਜਾ ਢਗੌਂਸਾ ਗਰੁੱਪ ਬਠਿੰਡਾ, ਇਹਨਾਂ ਨੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆਪਣਾ ਸਮਰਥਨ ਦੇਤਾ। ਔਰ ਇੱਕ ਗੱਲ ਹੋਰ ਵੀ ਹੈ, ਜੇਕਰ ਇਹ ਹੜਤਾਲ ਕੋਈ ਗੱਲਬਾਤ ਸਰਕਾਰ ਨਹੀਂ ਕਰਦੀ, ਤਾਂ ਕੱਲ੍ਹ ਨੂੰ ਇਹ ਹੜਤਾਲ ਵੱਧਦੀ ਹੈ, ਉਹਦਾ ਜ਼ਿੰਮੇਵਾਰ ਭਗਵੰਤ ਮਾਨ ਹੈ, ਕਿਉਂਕਿ ਜਦੋਂ ਇਹਨਾਂ ਨੇ ਮੀਟਿੰਗ ਨਹੀਂ ਦੇਣੀ, ਮੀਟਿੰਗ ਨਾ ਦੇਣ ਦੇ ਕਾਰਨ ਹੀ ਇਹ ਜਿਹੜਾ ਅੱਜ 3 ਦਿਨ ਹੋ ਗਏ, 3 ਦਿਨਾਂ ਦੇ ਵਿੱਚ ਉਹਨੇ ਕੋਈ ਗੱਲ ਕਰਨ ਦੀ ਵੀ ਸੋਚੀ ਨਹੀਂ ਹੈ। ਉਹ ਕਹਿੰਦਾ ਬੈਠੇ ਰਹਿਣ ਦਿਓ, ਲੋਕ ਹੈਰਾਨ ਹੋਣਗੇ। ਉਹਨਾਂ ਨੂੰ ਲੋਕਾਂ ਦਾ ਕੋਈ ਫਿਕਰ ਨਹੀਂ ਹੈ ਕਿ ਲੋਕ ਕੀ ਕਹਿਣਗੇ। ਸਾਥੀਓ, ਆਪਣਾ ਏਰੀਆ ਤਾਂ ਫੇਰ ਵੀ ਠੀਕ ਹੈ, ਲਾਈਟ ਚੱਲ ਰਹੀ ਹੈ। ਤੁਸੀਂ ਜਾ ਕੇ ਦੇਖੋ ਕਈ ਆਪਣਾ ਰੋਪੜ ਵਾਲੀ ਸਾਈਡ ਤੇ, ਮੋਹਾਲੀ ਵਾਲੀ ਸਾਈਡ ਤੇ ਕਿੰਨਾ ਬੁਰਾ ਹਾਲ ਹੈ, ਜਿਹਦਾ ਕੋਈ ਹੱਦ ਨਹੀਂ। ਔਰ ਤੁਹਾਡੇ ਬਨੂੜ ਏਰੀਆ ਦੇ ਵਿੱਚ ਵੀ ਅੱਜ 22-22 ਘੰਟੇ, 23-23 ਘੰਟੇ ਹੋ ਗਏ ਲਾਈਟ ਨਹੀਂ ਆਈ। ਔਰ ਜਿਹੜੇ ਪ੍ਰਾਈਵੇਟ ਬੰਦੇ ਹੈ, ਉਹ ਵੀ ਤਕਰੀਬਨ ਉਹੀ ਕੰਮ ਕਰ ਰਹੇ ਹੈ ਐਲਟੀ ਦਾ। ਜਿਹੜੀ ਐਚਟੀ ਖਰਾਬ ਹੈ, ਐਚਟੀ ਦਾ ਕੋਈ ਕੰਮ ਨਹੀਂ ਕਰ ਰਹੇ। ਸੋ ਸਾਥੀਓ, ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹੂੰਗਾ ਕਿ ਆਪਣੇ ਏਕੇ ਨੂੰ ਬਰਕਰਾਰ ਰੱਖਿਓ। ਜੇ ਤੁਸੀਂ ਆਪਣੇ ਏਕੇ ਨੂੰ ਬਰਕਰਾਰ ਰੱਖਣ ਦੇ ਵਿੱਚ, ਜਿਸ ਤਰ੍ਹਾਂ ਅੱਜ ਤੁਸੀਂ ਵਧਾਈ ਦੇ ਪਾਤਰ ਹੈ, ਤਕਰੀਬਨ ਸਾਰੀਆਂ ਯੂਨੀਅਨਾਂ, ਉਹ ਭਾਵੇਂ ਕਲੈਰੀਕਲ ਹੋਵੇ, ਭਾਵੇਂ ਟੈਕਨੀਕਲ ਹੋਵੇ, ਅੱਜ ਸਾਰੀ ਯੂਨੀਅਨਾਂ ਜਿਹੜੀਆਂ ਇੱਕ ਮੰਚ ਤੇ ਇਕੱਠੀਆਂ ਹੋਈਆਂ, ਤੁਸੀਂ ਵਧਾਈ ਦੇ ਪਾਤਰ ਹੈ। ਪਰਮਾਤਮਾ ਤੁਹਾਨੂੰ ਐਦਾਂ ਹੀ ਚੜ੍ਹਦੀ ਕਲਾ ਰੱਖੇ, ਨਜ਼ਰ ਨਾ ਲੱਗ ਜਾਏ, ਕਿਉਂਕਿ ਸਰਕਾਰਾਂ ਪਾੜੋ ਤਾੜ ਦੇ ਵਿੱਚ ਲੱਗੀਆਂ ਹੋਈਆਂ ਕਿ ਕਦੇ ਕਿਸੇ ਨੂੰ ਪਾੜ ਲਓ, ਕਦੇ ਕਿਸੇ ਯੂਨੀਅਨ ਨੂੰ ਪਾੜ ਲਓ। ਪਰ ਹੁਣ ਸਮਝ ਆ ਗਈ ਸਾਰਿਆਂ ਨੂੰ, ਕਿਉਂਕਿ ਪੜ੍ਹੇ ਲਿਖੇ ਨੌਜਵਾਨ ਮੁੰਡੇ ਉਹ ਜਿਹੜੇ ਕਿ ਅੱਜ ਦਫ਼ਤਰਾਂ ਦੇ ਵਿੱਚ ਆ ਗਏ ਹੈ। ਸੋ ਸਾਥੀਓ, 35% ਜਿਹੜੀਆਂ ਸੈਂਕਸ਼ਨ ਪੋਸਟਾਂ ਬਿਜਲੀ ਬੋਰਡ ਦੇ ਵਿੱਚ ਅੱਜ ਖਾਲੀ ਪਈਆਂ, ਕੱਢ ਕੇ ਦੇਖ ਲਓ ਨੈਟ ਦੇ ਉੱਪਰ, ਉਹ ਜਿਹੜੀਆਂ ਪੋਸਟਾਂ ਖਾਲੀ ਪਈਆਂ, ਉਹਨਾਂ ਨੂੰ ਭਰਨ ਵਾਸਤੇ ਇਹ ਝੂਠਾ ਕੋਈ ਕੰਮ ਨਹੀਂ ਕਰਦਾ। ਹਰਿਆਣੇ ਦੇ ਵਿੱਚ ਜਾ ਕੇ ਬੋਲਦਾ ਸਟੇਜਾਂ ਤੇ ਕਿ ਪੰਜਾਬ ਦੇ ਵਿੱਚ ਜਾ ਕੇ ਦੇਖ ਲਓ, ਸਾਰੀ ਜਨਤਾ ਖੁਸ਼ ਹੈ ਮੇਰੇ ਤੋਂ। ਪਰ ਜਦੋਂ ਲੋਕਾਂ ਨੇ ਕੁਐਸਚਨ ਕਰੇ ਕਿ ਸੜਕਾਂ ਤੇ ਕਿਸਾਨ ਬੈਠੇ ਐ, ਤੇਰੀ ਕੋਠੀ ਦੇ ਮੂਹਰੇ ਟੀਚਰ ਬੈਠੇ ਐ, ਤੇ ਦੂਜਾ ਬਿਜਲੀ ਬੋਰਡ 3 ਦਿਨ ਹੋ ਗਏ ਬੰਦ ਪਿਆ। ਸਾਥੀਓ, ਇਹਨੂੰ ਗੱਲ ਨਹੀਂ ਆਈ, ਫਿਰ ਲੱਲਾ ਭੱਬਾ ਲਾ ਕੇ ਉੱਥੋਂ ਨਿਕਲਿਆ ਆ। ਸੋ ਅੱਜ ਆਪਣੇ ਨਾਲ ਹਰਿਆਣਾ।